ਗਰੀਬ ਦਾ ਬੰਨਾ ਵੱਢ ਕੇ ਰੱਜਣ ਦੀ ਕੋਸ਼ਿਸ਼ ਕਰਦੇ ਆ। ਸੁਭਾਅ ਉਹੀ ਹੈ ਸਾਡਾ ਪਿਛਲੇ ਜਨਮਾਂ ਦਾ। ਜਿਵੇਂ ਜਿਹੜੇ ਜਾਨਵਰ ਹੈ, ਜਿਵੇਂ ਕੁੱਤੇ ਹੈ, ਇੱਕ ਪਿੰਡ ਦਾ ਕੁੱਤਾ ਦੂਜੇ ਪਿੰਡ ਦੇ ਵਿੱਚ ਜੇ ਚੱਲ ਜਾਵੇ ਤਾਂ ਉਹਨੂੰ ਸਾਰੇ ਤੋੜ ਤੋੜ ਕੇ ਖਾ ਜਾਂਦੇ ਆ। ਇਹ ਸਾਡੇ ਪਿੰਡ 'ਚ ਕਿਉਂ ਆਇਆ? ਕੁੱਤੇ ਨੇ ਕਿਹੜਾ ਉੱਥੋਂ ਕੁਝ ਪਿੰਡ ਵਾਲਿਆਂ ਦਾ ਚੱਕ ਕੇ ਲੈ ਜਾਣਾ? ਇਹ ਇੱਥੇ ਕਿਉਂ ਆਇਆ? ਇਹ ਸਾਡਾ ਇਲਾਕਾ। ਜਿਵੇਂ ਰਾਜਨੀਤਿਕ ਲੋਕ ਕਹਿੰਦੇ ਆ ਵੀ ਇਹ ਸਾਡਾ ਇਲਾਕਾ, ਗੁੱਸਾ ਨਾ ਮਨਾਇਓ, ਰਾਜਨੀਤਿਕ ਲੋਕ ਕਹਿੰਦੇ ਆ ਸਾਡਾ ਇਲਾਕਾ। ਸਾਡੀ ਲਾਈਨ ਦੇ ਵਿੱਚ ਵੀ ਇਹ ਹੁੰਦਾ, ਸਾਡੇ ਬਾਬਿਆਂ ਦੇ ਵਿੱਚ ਵੀ ਇਹ ਸਾਡਾ ਇਲਾਕਾ, ਇੱਥੇ ਦੂਜਾ ਕੌਣ ਕਿੱਦਾਂ ਵੜ ਗਿਆ? ਬੋਲੋ ਸਤਿਨਾਮ। ਸੱਚਾਈ ਹੈ। ਕਿਉਂ? ਕਿਉਂਕਿ ਪਿਛਲੇ ਜਨਮਾਂ ਦਾ ਸਾਡਾ ਜਿਹੜਾ ਸੁਭਾਅ ਹੈ ਨਾ, ਉਹ ਅਸੀਂ ਚੁੱਕੀ ਲੈ ਕੇ ਆ ਰਹੇ ਹਾਂ। ਸਰੀਰ ਬਦਲਿਆ, ਮਨ ਸਾਡਾ ਉਹੀ ਹੈ। ਇਹ ਲੰਬਾ ਗੇੜ ਹੈ। ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰੀਏ, ਸਾਡਾ ਕੱਟ ਦੇ 84 ਵਾਲਾ ਗੇੜਾ। ਅਰਦਾਸ ਕਰਿਓ, ਸਾਡਾ ਕੱਟ ਦੇ 84 ਵਾਲਾ ਗੇੜਾ, ਵਾਰ ਵਾਰ ਕਰਾਂ ਬੇਨਤੀ।